ਇਹ ਉਹ ਉਹ ਮੈਪ ਮੈਪ ਲੱਗਾ ਹੈ, ਉਹ ਤੁਹਾਨੂੰ ਮਾੜਾ ਜਿਹਾ ਦੱਸ ਦਿੰਦੇ ਆ।
ਸਤਿ ਸ਼੍ਰੀ ਅਕਾਲ।
ਆ, ਮੈਂ
ਇੱਥੇ ਖੜੇ ਹਾਂ,
ਡੀ ਸਰ ਆ ਜਾਓ।
ਸਰ, ਆਹ ਪੌਂਡ ਇੱਥੇ ਸ਼ੁਰੂ ਹੋ ਗਿਆ ਤੇ ਇਹਦਾ ਸਰ ਜੇ ਪਾਣੀ ਗਿਆ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ। ਉਹ ਤੋਂ ਬਾਅਦ ਸਰ ਇੱਕ ਲੱਖ ਤੀਹ ਹਜ਼ਾਰ ਪਾਣੀ ਚੱਕੀ ਦਾ ਆ ਗਿਆ ਇੱਕਦਮ, ਜਿਹਨੇ ਆਪਣਾ ਇੱਥੋਂ ਡੈਮੇਜ ਕਰਨਾ ਸ਼ੁਰੂ ਕਰਤਾ, ਓਵਰਫਲੋ ਹੋ ਗਿਆ ਪਾਣੀ। ਤੇ ਮੋਰ ਓਵਰ ਸਰ, ਜਿਹੜੇ ਇੱਥੇ ਨਾ ਇਹ ਆਪਣੇ ਆਈਲੈਂਡਸ ਬਣੇ ਹੋਏ ਆ, ਇਹ ਰਾਮਸਰ
ਆਈਲੈਂਡਸ ਬਣੇ ਕਨਵੈਨਸ਼ਨ ਸਾਈਟ ਦੇ ਵਿੱਚ ਨੋਟੀਫਾਈਡ ਹੈ।
ਹੈ, ਨੋਟੀਫਾਈਡ ਹੈ।
ਜਿਹੜੀ ਸਰ ਗੱਲ ਕਰ ਰਹੇ ਸੀ ਸਰ, ਉੱਪਰ ਦੇ ਉਹ ਸਾਰੇ ਪਿੰਡ ਮੁਕੇਰੀਆਂ ਵਾਲੇ, ਮੋਤਲਾ, ਮਹਿਤਾਬਪੁਰ ਹੈ ਸਰ, ਉਹਨਾਂ ਦਾ ਬੰਨ ਅ, ਇਹ ਜੁਆਇਨ ਕਰਨ ਵਾਲਾ ਹੈ ਸਰ ਇੱਥੇ।
ਆ ਜਿਹੜਾ ਇਹ ਇੱਥੋਂ ਇਹ ਮਤਲਬ ਇਹਨੂੰ ਜੁਆਇਨ ਕਰਨ ਵਾਲਾ ਸਰ। ਇਹ ਸਰ ਆਪਣੀ ਲਾਈਵ ਪੱਚੀ ਤਰੀਕ ਦੀ ਫੋਟੋ ਹੈ ਸਰ। ਆਹ ਡੈਮ ਦਾ ਆ ਗਿਆ, ਇਹ ਚੱਕੀ ਆ ਗਿਆ ਸਰ, ਆ ਪੂਰਾ ਇੱਥੇ ਆਈਲੈਂਡ
ਡਰੋਨ ਦਾ ਸਰਵੇ ਕਰਾਇਆ ਸੀ ਸਰ, ਉਦੋਂ ਨਾਲ ਪਤਾ ਲੱਗਿਆ ਸੀ ਬ੍ਰੀਚ ਕਿੱਥੇ ਕਿੱਥੇ ਹੋਇਆ ਸਰ।
ਨਹੀਂ, ਕੋਈ ਨਹੀਂ, ਆਪਾਂ ਅਗਲੀ ਵਾਰ ਨਹੀਂ ਹੋਣ ਦੇਣਾ।
ਇੱਥੇ ਸਰ ਆਹ ਪੁਲ ਆ ਜੀ ਜਿੱਥੇ ਅਸੀਂ ਖੜੇ ਆ। ਇੱਕ ਆ ਜਿੰਨਾ ਏਰੀਆ ਫਸਲ ਆ, ਇੱਥੋਂ ਦੀ ਨਿਕਾਸ ਨਾ ਹੋਣ ਕਰਕੇ ਨਾ ਇਹ ਪਾਣੀ ਹੈ। ਇੱਕ ਤਾਂ ਅਸੀਂ ਇਹ ਨਵੀਂ ਬਣਨੀ ਐਨ ਐਚ ਨੇ ਬਣਾਉਣੀ ਆ, ਜਾਣੀ ਆ ਚਿੰਤਪੁਰਨੀ ਨੂੰ ਇਹੋ ਜੀ ਰੋਡ। ਇੱਕ ਇੱਧਰ ਰਖਾ ਦਈਏ ਤੇ ਜਿਹੜਾ ਆਹ ਪਾਣੀ ਹੈ ਜਿਹਨਾਂ ਦੀ ਸਰਪੰਚ ਸਾਹਿਬ ਗੱਲ ਕਰਦੇ ਆ, ਤੇ ਇੱਕ ਨਿਕਾਸ ਇੱਥੇ ਕਰਾ ਦਈਏ, ਇਹ ਫਸਲਾਂ ਬਚ ਜਾਣਗੀਆਂ ਸਾਡੀਆਂ ਜੀ।
ਨਹੀਂ ਨਹੀਂ, ਕੋਈ ਨਹੀਂ।
ਹਾਂਜੀ।
ਉਹ ਸਾਡਾ ਪਿੰਡ ਆ ਤੁਸੀਂ ਬੰਦ ਅੰਦਰ ਹੀ ਆ, ਦਰਿਆ ਦੇ ਪਾਣੀ ਉਹ ਬਾਹਰ ਲੱਗੀ ਸਾਰੇ।
ਅੱਗੇ ਚੱਲੀਏ, ਚਲੋ ਅੱਗੇ ਚੱਲੀਏ ਆਪਾਂ ਉੱਥੇ ਚੱਲੀਏ।
ਤੁਸੀਂ ਬੈਠੋ।
ਹਾਂ।